ਤੇ ਲਓ ਜੀ, ਧੁੱਪ ਦੇਖ ਲਓ ਸਵੇਰੇ ਸਵੇਰੇ ਕਿੰਨੀ ਚੜ੍ਹ ਗਈ ਹੈ। ਨਾਸ਼ਤਾ ਵਗੈਰਾ ਬਣਾ ਲਿਆ ਸੀ, ਛੋਟੇ ਛੋਟੇ ਬਹੁਤ ਸਾਰੇ ਜਿਹੜੇ ਕੰਮ ਸੀਗੇ ਤੇ ਮੈਂ ਕਰ ਲਏ। ਤੇ ਇੱਧਰ ਸੀਗੇ ਦੋ ਪੰਜ ਸੱਤ ਕੱਪੜੇ ਭਿਓਏ ਹੋਏ ਸੀਗੇ, ਮੈਂ ਪੌਣੇ ਜਿਨ੍ਹਾਂ ਨੂੰ ਕਹਿ ਦਿੰਦੇ ਰੋਟੀਆਂ ਵਾਲੇ, ਅਲੱਗ ਤੋਂ ਨਾ ਮੈਂ ਭਿਉਂ ਕੇ ਰੱਖ ਦਿੰਦੀ ਹਾਂ ਗਰਮ ਪਾਣੀ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਚਿਕਨਾਹਟ ਵਗੈਰਾ ਹੋ ਜਾਂਦੀ ਹੈ। ਤੇ ਭਿਉਂ ਕੇ ਮੈਂ ਕਿਹਾ ਚਲੋ ਚੰਗੀ ਤਰ੍ਹਾਂ ਇਹਨਾਂ ਨੂੰ ਅੱਜ ਇਹਨਾਂ ਦੀ ਕੁੱਟ ਮਾਰ ਕਰ ਦਈਏ। ਤੇ ਥੋੜ੍ਹੀ ਜਿਹੀ ਸੀਗੀ ਕਣਕ, ਮੈਂ ਕਿਹਾ ਚਲੋ ਕਣਕ ਧੋ ਲੈਂਦੀ ਹਾਂ, ਨਾਲੇ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਤੇ ਸਾਰਿਆਂ ਤੋਂ ਪਹਿਲਾਂ ਬਹੁਤ ਸਾਰਾ ਤੁਹਾਡਾ ਧੰਨਵਾਦ ਜੀ। ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਇੰਨੇ ਅੱਛੇ ਅੱਛੇ ਕਮੈਂਟ ਕਰਦੇ ਹੋ। ਤੁਹਾਨੂੰ ਪਤਾ ਹੈ, ਤੁਹਾਡੇ ਇੱਕ ਪਿਆਰੇ ਜਿਹੇ ਕਮੈਂਟ ਨਾਲ ਸਾਨੂੰ ਕਿੰਨੀ ਖੁਸ਼ੀ ਮਿਲਦੀ ਹੈ ਨਾ, ਤੇ ਬਹੁਤ ਅੱਛਾ ਲੱਗਦਾ ਹੈ। ਤੇ ਇੱਕ ਭੈਣ ਨੇ ਮੈਨੂੰ ਸਪੈਸ਼ਲ ਪੁੱਛਿਆ ਸੀ, ਜੀ ਤੁਸੀਂ ਕਿੱਥੋਂ ਰਹਿੰਦੇ ਹੋ? ਜੀ ਮੈਂ ਹਰਿਆਣਾ ਤੋਂ ਰਹਿੰਦੀ ਹਾਂ। ਤੇ ਨੰਬਰ 2 ਪੁੱਛਿਆ ਸੀ ਵੀ ਜਿਹੜੀ ਆਪਾਂ ਮਹਿੰਦੀ ਲਾਣੀ ਹੈ ਤੇ ਉਹ ਆਪਾਂ ਕਿੰਨਾ ਚਿਰ ਰੱਖਣੀ ਹੈ? 2-3 ਘੰਟੇ, ਜਿਵੇਂ ਆਪਾਂ ਕੰਮ ਕਰਨ ਤੋਂ ਪਹਿਲਾਂ ਲਾ ਲਓ, ਘਰ ਦੇ ਕੰਮ ਨਿਬੇੜੋ ਫਟਾਫਟ, ਉਸ ਤੋਂ ਬਾਅਦ ਆਪਣੇ ਕੰਮ ਨਿਬੇੜਨ ਤੋਂ ਬਾਅਦ ਜਿੱਦਾਂ ਮਰਜ਼ੀ ਆਪਾਂ ਆਪਣਾ ਸਿਰ ਧੋ ਸਕਦੇ ਹਾਂ, ਠੀਕ ਹੈ ਜੀ। ਤੇ ਬਾਕੀ ਹੋਰ ਕਿਸੇ ਦੇ ਜੋ ਵੀ ਸਵਾਲਾਂ ਦੇ ਜਵਾਬ ਹੈ ਤੇ ਬਹੁਤ ਸਾਰਾ thank you, ਬਹੁਤ ਸਾਰਾ ਧੰਨਵਾਦ ਤੁਹਾਡਾ ਅੱਛੇ ਅੱਛੇ ਕਮੈਂਟ ਕਰਨ ਲਈ, ਤੁਹਾਡਾ ਦਿਲੋਂ ਸ਼ੁਕਰੀਆ। ਤੇ ਆਹ ਲਓ ਜੀ, ਆਪਾਂ ਕੰਮ ਕਰਦੇ, ਆਪਣੇ ਘਰ ਦੇ ਕੰਮਾਂ ਦੇ ਨਾਲ ਮਿਲਦੇ ਹਾਂ ਤੁਹਾਨੂੰ, ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਇੱਧਰ ਸੀਗੀ ਥੋੜ੍ਹੀ ਜਿਹੀ ਕਣਕ, ਮੈਂ ਕਿਹਾ ਚਲੋ ਕਣਕ ਧੋ ਦਿੰਦੀ ਹਾਂ, ਬਹੁਤ ਸੋਹਣੀ ਧੁੱਪ ਜਿਹੀ ਨਿਕਲੀ ਪਈ ਹੈ। ਤੇ ਕਣਕ ਧੋ ਕੇ ਤੇ ਫਿਰ ਨਾ ਅੱਜ ਬਹੁਤ, ਤੁਹਾਨੂੰ ਪਤਾ ਹੀ ਹੈ ਕਿ ਮੈਂ ਪਲਾਂਟ ਲਏ ਹੋਏ ਆ, ਪਹਿਲਾਂ ਦਿਖਾਏ ਨਾ ਮੈਂ, ਔਰ ਕਈ ਦਿਨ ਹੋ ਗਏ, ਦੇਖ ਲਓ ਟਾਈਮ ਨਹੀਂ ਲੱਗ ਰਿਹਾ। ਤੇ ਅੱਜ ਨਾ ਆਪਣੇ ਪਲਾਂਟ ਵੀ ਮੈਂ ਗਮਲਿਆਂ ਦੇ ਵਿੱਚ ਲਾਵਾਂਗੀ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਬਾਕੀ ਜੋ ਕੰਮ ਕਰਾਂਗੀ ਜੀ, ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ, ਤੁਹਾਨੂੰ ਵੀ ਮੇਰਾ ਪਤਾ ਹੈ ਨਾ ਜੀ। ਤੇ ਡੇਲੀ ਰੂਟੀਨ ਦੇ ਤਾਂ ਘਰ ਦੇ ਕੰਮ ਬਹੁਤ ਸਾਰੇ ਹੀ ਹੋ ਜਾਂਦੇ। ਤੇ ਅੱਜ ਆਪਾਂ ਬਣਾਉਣੀ ਹੈ, ਤੁਹਾਨੂੰ ਪਤਾ, ਤੰਦੂਰ ਤੇ ਆਲੂ ਵਾਲੀ ਰੋਟੀ।
ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ ਤੇ ਤੁਹਾਡਾ। ਵਲੌਗ ਦੀ ਸ਼ੁਰੂਆਤ ਮੈਂ ਅੱਜ ਕਰਨ ਲੱਗੀ ਸੀ ਜੀ, ਆਹ ਦੇਖੋ ਪਲਾਂਟਸ ਤੋਂ। ਇਹ ਮੈਂ ਕੱਲ੍ਹ ਪਲਾਂਟਸ ਲਏ ਸੀਗੇ, ਤੁਸੀਂ ਦੇਖਿਆ ਹੀ ਨਾ ਪਿਛਲੀ ਵੀਡੀਓ 'ਚ ਬਈ ਮੈਂ ਪਲਾਂਟ ਲਏ ਸੀਗੇ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਪਲਾਂਟਸ ਹੈ। ਕੀ ਕਹਿੰਦੇ ਨੇ, ਥੂਜ਼ਾ ਸ਼ਾਇਦ ਇਹਨੂੰ ਇੱਦਾਂ ਕਹਿੰਦੇ ਆ। ਇਹ ਕਰੋਟੋਨ ਹੈ। ਇਹ ਲਿਆ ਮੈਂ ਸ਼ੰਮੀ ਦਾ, ਇਹ ਵੀ ਕਰੋਟੋਨ ਆ ਤੇ ਇਹ ਮੈਂ ਲਿਆ ਸੁੱਖ ਸ਼ਾਂਤੀ ਦਾ। ਵੈਸੇ ਹੀ ਲੈ ਲਿਆ, ਮੈਨੂੰ ਪਲਾਂਟ ਦਾ ਬਹੁਤ ਸ਼ੌਂਕ ਹੈ, ਤੁਸੀਂ ਦੇਖਿਆ ਹੀ ਹੈ ਨਾ, ਮੈਂ ਲੈਂਦੀ ਰਹਿੰਦੀ ਹਾਂ। ਤੇ ਵੈਸੇ ਤਾਂ ਮੇਰੇ ਕੋਲ ਇਹ ਵਾਲਾ ਪਲਾਂਟ ਪਹਿਲਾਂ ਵੀ ਹੈਗਾ ਸੀ ਤੇ ਕਰੋਟਨ ਮੇਰੇ ਕੋਲ ਇਹ ਵਾਲਾ ਨਹੀਂ ਸੀ। ਸ਼ੰਮੀ ਮੇਰਾ ਪਹਿਲਾਂ ਸੁੱਕ ਗਿਆ ਸੀ। ਤੇ ਗਾਇਜ਼, ਮੈਂ ਤੁਹਾਨੂੰ ਹੋਰ ਦਿਖਾਨੀ ਆ। ਆਹ ਦੇਖੋ, ਇਹਦੇ ਚ ਲਾਏ ਮੈਂ ਇਹ ਵਾਲੇ। ਆਹ ਦੇਖੋ ਜੀ, ਇਹ ਲਾਏ ਆ। ਤੇ ਆਹ ਦੇਖੋ, ਮੈਂ ਇੱਕ ਨਾ ਵੀਡੀਓ ਦੇਖੀ ਸੀਗੀ, ਬਹੁਤ ਅੱਛਾ ਲੱਗਿਆ ਸੀ ਮੈਨੂੰ। ਆਹ ਦੇਖੋ, ਤਿੰਨ ਤਿੰਨ ਉਹ ਲੈ ਕੇ ਨਾ ਤੇ ਮੈਂ ਗੁੰਦੀਆਂ ਨੇ। ਗੁੰਦ ਕੇ ਹੁਣ ਇਹਨਾਂ ਨੂੰ ਮੈਂ ਇੱਦਾਂ 'ਚ ਪਾ ਲਈ ਰਬੜ ਤੇ ਇਹਨਾਂ ਨੂੰ ਮੈਂ ਇੱਦਾਂ ਹੀ ਕਿਸੇ ਉਹਦੇ 'ਚ ਪੋਟ 'ਚ ਲਗਾ ਦਾਂਗੀ। ਤੇ ਇਹਦੇ ਉੱਪਰ ਮੈਂ ਦੇਖਿਆ ਸੀ ਬਹੁਤ ਸੋਹਣਾ ਜਾਲ ਜਿਹਾ ਬਣਾ ਕੇ ਬਣਾਇਆ ਸੀ, ਬੜੇ ਅੱਛੇ ਫਲਾਵਰ ਆਏ ਸੀ। ਤੇ ਅੱਜ ਮੈਂ ਇੱਦਾਂ ਹੀ ਕਰਨ ਲੱਗੀ ਸੀ ਤੇ ਮੈਂ ਕਿਹਾ ਚਲੋ ਦੇਖਦੀ ਹਾਂ, ਜਦੋਂ ਪਲਾਂਟ ਲਾਵਾਂਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਆਹ ਦੇਖੋ ਜੀ, ਮੈਂ ਕਿਹਾ ਸਟਾਰਟਿੰਗ ਕਰਦੀ ਹਾਂ। ਤੇ ਆਹ ਦੇਖੋ, ਇਹ ਸਾਰੇ ਪਲਾਂਟ ਮੇਰੇ ਸੜ ਚੁੱਕੇ ਨੇ ਨਾ, ਪਿਛਲੀ ਵਾਰੀ ਆਪਾਂ ਚੰਡੀਗੜ੍ਹ ਗਏ ਸੀ ਨਾ, ਤੇ ਸਾਰੇ ਬਿਲਕੁਲ ਬੇਕਾਰ ਹੋ ਗਏ ਨੇ। ਤੇ ਇਹਦੇ 'ਚ ਮੈਂ ਕਿਹਾ ਚਲੋ ਇਹ ਲਾ ਦਿੰਦੀ ਹਾਂ, ਹੁਣ ਸਾਰੇ ਲਾਉਂਦੀ ਹਾਂ ਹੌਲੀ ਹੌਲੀ ਕਰਕੇ। ਤੇ ਹੁੰਦੇ ਤਾਂ ਖਰਾਬ ਨੇ, ਪਰ ਫਿਰ ਵੀ ਕੀ ਕਰਾਂ, ਕਦੀ ਵੀ ਨਹੀਂ ਹੁੰਦੀ ਨਾ ਤੇ ਪਾਣੀ ਦੀ ਬੜੀ ਉਹ ਆ ਜਾਂਦੀ ਹੈ। ਤੇ ਆਹ ਦੇਖੋ, ਇਹਨੂੰ ਇੱਦਾਂ ਹੀ ਲਾ ਦਾਂਗੇ ਆਪਾਂ, ਇੱਦਾਂ ਕਰਕੇ। ਇਹ ਸੈਕੂਲੈਂਟ ਪਲਾਂਟ ਹੁੰਦਾ, ਇਹਨੂੰ ਵੈਸੇ ਪਾਣੀ ਦੀ ਇੰਨੀ ਨੀਡ ਨਹੀਂ ਹੁੰਦੀ ਹੈਗੀ, ਬਹੁਤ ਘੱਟ ਜ਼ਰੂਰਤ ਹੁੰਦੀ ਹੈ ਇਹਨੂੰ। ਤੇ ਇਹ ਵਾਲਾ ਨਾ ਲਗਾਉਣਾ ਬਹੁਤ ਆਸਾਨ ਹੁੰਦਾ, ਬਸ ਇੱਦਾਂ ਹੀ ਲਗਾ ਕੇ ਪਾਣੀ ਪਾ ਦਿਓ, ਇਹ ਬਹੁਤ ਜਲਦੀ ਫੁੱਲ ਖਿਲਦੇ ਆ। ਆਹ ਦੇਖੋ ਜੀ, ਆਪਾਂ ਤਾਂ ਇਹਨੂੰ ਪੰਜਾਬੀ ਦੇ ਵਿੱਚ ਨਾ ਦੁਪਹਿਰੀ ਬੋਲ ਦਿੰਦੇ ਹਾਂ। ਤੇ ਲਓ ਜੀ, ਇੱਦਾਂ ਲੱਗ ਗਿਆ, ਹੁਣ ਦੇਖਦੇ ਹਾਂ। ਵੈਸੇ ਨਾ ਇਹਨੂੰ ਅੰਗਰੇਜ਼ੀ ਦੇ ਵਿੱਚ ਸ਼ਾਇਦ ਪੋਰਚੁਲਿਕਾ, ਹਾਂ ਪੋਰਚੁਲਿਕਾ ਕਹਿੰਦੇ ਆ। ਬਹੁਤ ਵਰਾਇਟੀ ਹੁੰਦੀ ਹੈ ਇਹਦੇ 'ਚ, ਮਤਲਬ ਅਲੱਗ-ਅਲੱਗ ਫਲਾਵਰ ਹੁੰਦੇ ਨੇ ਬਹੁਤ ਸੋਹਣੇ ਸੋਹਣੇ। ਤੇ ਲੋ ਗਾਇਜ਼, ਇਹ ਵਾਲੇ ਆ ਸਾਡੇ ਗਮਲੇ। ਇਹ ਵਾਲੇ ਪਲਾਂਟ ਮੈਂ ਵੱਡੇ ਵੱਡੇ ਗਮਲੇ ਆ ਸਾਰਿਆਂ 'ਚ ਲਾ ਦੂੰਗੀ, ਕਿਉਂਕਿ ਜਿਹੜਾ ਕਿਚਨ ਦਾ ਵੀ ਵੇਸਟੇਜ ਹੁੰਦਾ ਮੈਂ ਕਦੇ ਵੀ ਨਹੀਂ ਸੁੱਟਦੀ ਹੁੰਦੀ ਤੇ ਮੈਂ ਨਾ ਸਾਂਭ ਕੇ ਰੱਖ ਲੈਂਦੀ ਹਾਂ। ਬਾਲਟੀ ਲਗਾਈ ਹੋਈ ਹੈ ਤੇ ਬਹੁਤ ਅੱਛੀ ਤਰ੍ਹਾਂ ਫਿਰ ਗਰੋ ਵੀ ਹੋ ਜਾਂਦੇ। ਬਸ ਇਹ ਥੋੜ੍ਹੀ ਕੇਅਰ ਕਰਨੀ ਪੈਂਦੀ ਹੈ ਇਹਨਾਂ ਨੂੰ, ਪਾਣੀ ਤੀਸਰੇ ਦਿਨ ਦੇਣਾ, ਕਿਉਂਕਿ ਗਰਮੀ ਬਹੁਤ ਅੱਜ ਕੱਲ੍ਹ ਤਾਂ ਡੇਲੀ ਪਾਣੀ ਦੇਣਾ ਪੈਂਦਾ। ਬਾਕੀ ਬਣੇ ਰਹੋ ਤੁਸੀਂ।
ਤੇ ਲਓ ਗਾਇਸ, ਇੱਧਰ ਬਣਾਉਣ ਲੱਗੇ ਸੀ ਆਪਾਂ ਤੰਦੂਰ ਦੀਆਂ ਰੋਟੀਆਂ ਤੇ ਇੱਧਰ ਮੈਂ ਕਿਹਾ ਗੁੰਨ ਲੈਂਦੇ ਆਪਾਂ ਆਟਾ। ਔਰ ਇਹ ਨਾ ਤੰਦੂਰ ਵਾਲਾ ਆਟਾ ਬਹੁਤ ਵਧੀਆ ਤਰੀਕੇ ਨਾਲ ਗੁੰਨਣਾ ਪੈਂਦਾ, ਥੋੜਾ ਜਿਹਾ ਨਾ ਮਤਲਬ ਸਖਤ ਜਿਹਾ ਹੀ ਰੱਖੀਦਾ, ਪਤਲਾ ਨਹੀਂ ਹੋਣਾ ਚਾਹੀਦਾ। ਗਾਇਸ, ਇੱਧਰ ਬਣਾਉਣ ਲੱਗੇ ਸੀ ਆਪਾਂ ਆਲੂ ਵਾਲੀਆਂ ਰੋਟੀਆਂ ਅੱਜ ਤੰਦੂਰ ਉੱਤੇ। ਤੇ ਆਹ ਦੇਖੋ, ਇੱਧਰ ਆਪਾਂ ਆਲੂ ਬੋਇਲਡ ਕਰ ਲਏ ਸੀਗੇ, ਚਾਰ ਪੰਜ ਆਲੂ। ਤੁਸੀਂ ਜਿੰਨੇ ਬਣਾਉਣੇ ਆ ਨਾ, ਓਨੇ ਹੀ ਮਤਲਬ ਬੋਇਲਡ ਕਰ ਸਕਦੇ ਹੋ। ਤੇ ਆਹ ਦੇਖੋ, ਆਲੂ ਅੱਛੀ ਤਰ੍ਹਾਂ ਆਪਾਂ ਇੱਧਰ ਬੋਇਲਡ ਕਰ ਲੈਣੇ। ਇਹਨਾਂ ਨੂੰ ਹੁਣ ਆਪਾਂ ਜੋ ਮਟੀਰੀਅਲ ਪਾਣਾ ਨਾ, ਇਹਦੇ ਵਿੱਚ ਰਲਾ ਦਾਂਗੇ। ਤੇ ਬਹੁਤ ਸੌਖੇ ਤਰੀਕੇ ਨਾਲ ਬਣਦੀਆਂ ਤੇ ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਤੇ ਲੋ ਗਾਇਜ਼, ਆ ਦੇਖੋ, ਆਪਾਂ ਇਹਨਾਂ ਨੂੰ ਬਰੀਕ ਕਰ ਲਿਆ, ਮੈਸ਼ ਕਰ ਲਿਆ ਹਨਾ। ਤੇ ਆਹ ਲੈ ਲਿਆ ਆਪਾਂ ਪਿਆਜ਼, ਹਰੀਆਂ ਮਿਰਚਾਂ, ਅਦਰਕ ਤੇ ਆਪਾਂ ਬਰੀਕ ਬਰੀਕ ਧਨੀਆ ਕੱਟਤਾ। ਤੇ ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ, ਠੀਕ ਹੈ ਜੀ। ਤੇ ਹਰੀਆਂ ਮਿਰਚਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ ਤੇ ਅਦਰਕ ਨੂੰ ਗ੍ਰਾਈਂਡ ਕਰ ਲੈਂਦੇ ਆ। ਤੇ ਬਾਕੀ ਜੋ ਮਟੀਰੀਅਲ ਪਾਉਂਦੇ ਆ ਤੁਹਾਡੇ ਨਾਲ, ਉਹ ਵੀ ਮੈਂ ਦੱਸਦੀ ਆ ਤੁਹਾਨੂੰ ਕੀ ਕੀ ਪੈਂਦਾ ਇਹਦੇ ਵਿੱਚ। ਇਹਨੂੰ ਗ੍ਰਾਈਂਡ ਤਾਂ ਕਰਨਾ ਪੈਂਦਾ ਕਿਉਂਕਿ ਤੰਦੂਰ ਤੇ ਬਣਾਉਣੀ ਹੈ ਨਾ ਅਸੀਂ ਰੋਟੀ, ਫਿਰ ਫੱਟਦੀ ਨਹੀਂ ਹੈਗੀ। ਤੇ ਲਓ ਜੀ, ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਕੱਟੇ ਹੋਏ ਬਰੀਕ ਪਿਆਜ਼, ਠੀਕ ਹੈ। ਤੇ ਹੁਣ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਅਦਰਕ ਤੇ ਹਰੀਆਂ ਮਿਰਚਾਂ। ਤੇ ਇਹਦੇ ਚ ਪਾ ਲਾਂਗੇ ਥੋੜਾ ਜਿਹਾ ਧਨੀਆ ਟੇਸਟ ਅਨੁਸਾਰ ਪੀਸਿਆ ਹੋਇਆ ਵੀ, ਥੋੜੀ ਜਿਹੀ ਹਲਕੀ ਜਿਹੀ ਦੇਗੀ ਮਿਰਚ ਪਾਉਂਗੀ, ਜ਼ਿਆਦਾ ਨਹੀਂ ਪਾਉਂਦੀ। ਬਸ ਪਾ ਲਾਂਗੇ ਆਪਾਂ ਇਹਦੇ 'ਚ ਨਮਕ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਟੇਸਟੀ ਜਿਹਾ ਹੋ ਜਾਏਗਾ। ਤੇ ਇਹਦੇ 'ਚ ਪਾ ਲਾਂਗੇ ਆਪਾਂ ਥੋੜੀ ਜਿਹੀ ਕਾਲੀ ਮਿਰਚ। ਇਹਦੇ ਨਾਲ ਜਿੰਨਾ ਵਧੀਆ ਹੋਵੇ ਨਾ, ਟੇਸਟ ਵੱਧ ਜਾਂਦਾ, ਬਸ ਹੋਰ ਕੁਝ ਨਹੀਂ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ ਜੀ। ਫਿਰ ਆਪਾਂ ਬਣਾਉਂਦੇ ਆ ਉੱਧਰ ਪੇੜੇ। ਤੇ ਲਓ ਗਾਇਜ਼, ਇੱਧਰ ਬਾਲ ਲਿਆ ਸੀ ਆਪਾਂ ਤੰਦੂਰ। ਆ ਦੇਖੋ, ਤੰਦੂਰ ਤਪਣਾ ਰੱਖਤਾ। ਤਦ ਤੱਕ ਆਪਾਂ ਆਟਾ ਊਟਾ ਗੁੰਨ ਲੈਂਦੇ ਆ, ਫਿਰ ਆਪਾਂ ਬਣਾਉਂਦੇ ਆ ਨਾ, ਚੰਗੀ ਤਰ੍ਹਾਂ ਲਾਲ ਹੋਣਾ ਚਾਹੀਦਾ। ਤੇ ਇੱਧਰ ਅੱਗ ਬਾਲਤੀ ਹੈ। ਬਹੁਤ ਵਧੀਆ ਜਿਹਾ ਮੌਸਮ ਹੋਇਆ ਸੀ, ਮੈਂ ਕਿਹਾ ਚਲੋ ਅੱਜ ਤੰਦੂਰੀ ਰੋਟੀ ਬਣਾਉਂਦੇ ਆ। ਤੇ ਆ ਦੇਖੋ ਜੀ, ਤਪ ਜੇਗਾ, ਜਦ ਤੱਕ ਆਪਾਂ ਆਟਾ ਗੁੰਨ ਲੈਂਦੇ ਆ।
ਤੇ ਲੋ ਗਾਇਜ਼, ਇੱਧਰ ਆਪਾਂ ਇਹ ਜਿਹੜੀਆਂ ਆਲੂ ਵਾਲੀਆਂ ਰੋਟੀਆਂ ਬਣਾਉਣੀਆਂ ਨਾ, ਆਹ ਦੇਖੋ, ਆਪਾਂ ਇੱਦਾਂ ਧੂੜਾ ਲਾ ਲੈਣਾ। ਇਹ ਬਣਾ ਲੂੰਗੀ ਮੈਂ ਸਿੰਪਲ ਵਾਲੀਆਂ, ਆਲੂ ਵਾਲੀਆਂ ਕਈ ਵਾਰੀ ਫਟ ਜਾਂਦੀਆਂ ਨਾ। ਤੇ ਆਹ ਦੇਖੋ, ਇੱਦਾਂ ਕਰਕੇ ਚੰਗੀ ਤਰ੍ਹਾਂ ਤੁਸੀਂ ਚੋਣ ਕਰ ਲੈਣੀ ਹੈ, ਠੀਕ ਹੈ। ਇਹਦੇ ਵਿੱਚ ਭਰ ਲੈਣਾ ਫਿਰ ਆਪਾਂ ਇੱਦਾਂ ਆਲੂ, ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਬੰਦ। ਬੰਦ ਕਰਕੇ, ਕਿਉਂਕਿ ਜੇ ਤੁਹਾਡੇ ਕੋਲੋਂ ਹੱਥ ਨਾਲ ਬਣਦੀ, ਹੱਥ ਨਾਲ ਬਣਾ ਲਓ, ਜੇਕਰ ਨਹੀਂ ਬਣਦੀ ਨਾ, ਤੇ ਬਹੁਤ ਸੌਖਾ ਤਰੀਕਾ ਹੈ ਵੇਲ ਕੇ ਬਣਾਉਣ ਦਾ। ਤੇ ਮੈਂ ਤੁਹਾਨੂੰ ਤਾਂ ਹੀ ਦੱਸ ਰਹੀ ਸੀਗੀ। ਆਹ ਦੇਖੋ, ਇੱਦਾਂ ਕਰਕੇ ਤੁਸੀਂ ਵੇਲ ਲੈਣੀ ਹੈ। ਇੱਦਾਂ ਛੋਟੀ ਛੋਟੀ ਵੇਲ ਕੇ ਰੱਖ ਲੈਣੀਆਂ ਨੇ। ਇਸੇ ਤਰੀਕੇ ਨਾਲ ਸਾਰੀਆਂ ਆਪਾਂ ਭਰ ਕੇ ਰੋਟੀਆਂ, ਠੀਕ ਹੈ, ਚਾਹੇ ਚੋਣ ਕਰ ਲਓ, ਚਾਹੇ ਤੁਸੀਂ ਵੇਲ ਲਓ। ਜੇਕਰ ਵੇਲਣੀ ਹੈ, ਵੇਲ ਕੇ ਵੀ ਭਰ ਸਕਦੇ ਹੋ ਤੁਸੀਂ, ਕਿਉਂਕਿ ਇਹ ਰੋਟੀ ਆਪਾਂ ਡਬਲ ਨਹੀਂ ਬਣਾਉਣੀ ਹੈਗੀ। ਇਹ ਆਪਾਂ ਦੋ ਤਰ੍ਹਾਂ ਦੀਆਂ ਰੋਟੀਆਂ ਸਿੰਪਲ ਵੀ ਬਣਾ ਸਕਦੇ ਹਾਂ, ਜੇ ਉੱਦਾਂ ਬਣਾਉਣੀ ਆਲੂ ਵਾਲੀ ਤੇ ਆਲੂ ਵਾਲੀ ਬਣਾ ਸਕਦੇ ਹਾਂ। ਤੇ ਸਾਡੇ ਘਰ ਦੇ ਜਿਹੜੇ ਸਿੰਪਲ ਰੋਟੀ ਖਾਂਦੇ ਆ, ਮੈਂ ਉਹਨਾਂ ਲਈ ਵੀ ਬਣਾਤੀ, ਜਿਹੜੇ ਆਲੂ ਵਾਲੇ ਖਾਂਦੇ ਆ, ਇਹ ਵੀ ਬਣਾਤੀ। ਇੱਦਾਂ ਹੀ ਕਰਕੇ ਆਪਾਂ ਸਾਰੀਆਂ ਰੋਟੀਆਂ ਬਣਾ ਲਾਂਗੇ। ਤੇ ਲੋ ਗਾਇਜ਼, ਆ ਦੇਖੋ, ਇੱਦਾਂ ਬਣ ਜਾਂਦੀਆਂ ਰੋਟੀਆਂ ਸਾਡੀਆਂ। ਔਰ ਇੱਦਾਂ ਆਪਣਾ ਸੇਕ ਲਓ ਤੁਸੀਂ। ਆਹ ਦੇਖੋ ਜੀ, ਇੱਦਾਂ ਰੋਟੀਆਂ ਸਾਡੀਆਂ ਬਣ ਕੇ ਹੋ ਗਈਆਂ ਤਿਆਰ। ਤੰਦੂਰੀ ਰੋਟੀਆਂ ਬਹੁਤ ਸੌਫਟ ਵੀ ਬਣਦੀਆਂ, ਬਹੁਤ ਨਰਮ ਵੀ ਬਣਦੀਆਂ। ਤੇ ਲੋ ਗਾਇਜ਼, ਆਹ ਵਾਲੀਆਂ ਦੇਖੋ, ਆਪਾਂ ਆਲੂ ਵਾਲੀਆਂ ਰੋਟੀਆਂ ਇੱਦਾਂ ਕਰਕੇ ਆਪਾਂ ਬਿਲਕੁਲ ਤਿਆਰ ਕਰ ਲਈਆਂ ਨੇ, ਠੀਕ ਹੈ ਜੀ। ਇੱਦਾਂ ਲਾਉਂਦੇ ਜਾਣਾ ਪੋਲੇ ਹੱਥਾਂ ਨਾਲ। ਆਹ ਦੇਖੋ, ਸੇਕ ਬਹੁਤ ਸੋਹਣਾ ਹੋਇਆ ਪਿਆ। ਇਹ ਰੋਟੀ ਨਾ ਬਸ ਤਵੇ ਇਹਦੇ ਤੇ, ਵੇਲਣੇ ਤੇ ਵੇਲ ਕੇ ਬਹੁਤ ਆਸਾਨ ਤਰੀਕੇ ਨਾਲ ਲੱਗ ਜਾਂਦੀ ਹੈ। ਬਸ ਬੜੇ ਪੋਲੇ ਹੱਥ ਨਾਲ ਲਾਣੀ ਪੈਂਦੀ ਹੈ, ਇਹ ਧਿਆਨ ਰੱਖਿਓ। ਬਾਹਰਲੇ ਪਾਸੇ ਆਪਾਂ ਲਾਣਾ ਪਾਣੀ ਦਾ ਹੱਥ। ਲਓ ਜੀ, ਇੱਦਾਂ ਕਰਕੇ ਅਸੀਂ ਆਪਣੀਆਂ ਆਲੂ ਵਾਲੀਆਂ ਰੋਟੀਆਂ ਵੀ ਬਣਾ ਸਕਦੇ ਹਾਂ। ਆਹ ਦੇਖੋ, ਫਟਾਫਟ ਲੱਗ ਜਾਂਦੀਆਂ।
ਲਓ ਜੀ, ਆਹ ਦੇਖੋ, ਰੋਟੀਆਂ ਸਾਡੀਆਂ ਬਿਲਕੁਲ ਲੱਗ ਗਈਆਂ। ਹੁਣ ਜਦ ਤੱਕ ਇਹ ਚੰਗੀ ਤਰ੍ਹਾਂ ਸਿੱਕ ਜਾਣਗੀਆਂ, ਫਿਰ ਆਪਾਂ ਇਹਨਾਂ ਨੂੰ ਲਾਹ ਲਾਂਗੇ। ਤੇ ਆਹ ਦੇਖੋ ਜੀ ਗਾਇਜ਼, ਆਹ ਬਣ ਕੇ ਹੋਣ ਲੱਗ ਗਈਆਂ ਤਿਆਰ ਸਾਡੀ ਰੋਟੀ। ਬਿਲਕੁਲ ਬਹੁਤ ਸੌਖੇ ਤਰੀਕੇ ਨਾਲ ਉਤਰ ਜਾਂਦੀ ਆ। ਦੇਖੋ, ਇੱਕਦਮ ਫਟਦੀ ਵੀ ਨਹੀਂ। ਤੇ ਇਦਾਂ ਕਰਕੇ ਹੁਣ ਆਪਾਂ ਇਹਨੂੰ ਨੀਚੇ ਸੇਕ ਲਾਂਗੇ। ਆਹ ਦੇਖੋ, ਜੇਕਰ ਤੁਸੀਂ ਰਾੜਨੀ ਹੈ ਤੇ ਚੰਗੀ ਤਰ੍ਹਾਂ ਰਾੜ ਲਓ, ਠੀਕ ਹੈ। ਜੇ ਨਰਮ ਰੱਖਣੀ ਹੈ ਤੇ ਨਰਮ ਰੱਖ ਲਓ। ਆਹ ਦੇਖੋ, ਆਹ ਦੇਖੋ, ਰੋਟੀ ਇੱਕਦਮ ਆਪਣੇ ਆਪ ਹੀ ਗਿਰ ਰਹੀ ਵਧੀਆ ਤਰੀਕੇ ਨਾਲ ਬਣ ਬਣ ਕੇ। ਆਹ ਦੇਖੋ। ਤੇ ਲਓ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਨਾ ਤੰਦੂਰ ਦੀ ਆਲੂ ਵਾਲੀ ਰੋਟੀ ਬਣਾਉਣੀ, ਤੇ ਇਸ ਤਰੀਕੇ ਨਾਲ ਬਣਾਇਓ, ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਵੀ ਬਣਦੀ ਹੈ। ਮੈਂ ਤਾਂ ਦੇਖੋ ਜਿਵੇਂ ਬਣਾਈ ਹੈ, ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਤੀ। ਆ ਦੇਖੋ, ਇੱਕਦਮ ਰੋਟੀ ਉਤਰ ਕੇ ਤਿਆਰ ਹੋ ਜਾਂਦੀ ਹੈ, ਰੋਟੀ ਚਿਪਕਦੀ ਵੀ ਨਹੀਂ ਹੈਗੀ। ਬਸ ਆਪਣਾ ਮਟੀਰੀਅਲ ਸਹੀ ਹੋਣਾ ਚਾਹੀਦਾ। ਆਲੂ ਨਾ ਆਪਾਂ ਚੰਗੀ ਤਰ੍ਹਾਂ ਮੈਸ਼ ਕਰਕੇ ਪਾਣੇ ਆ। ਆ ਦੇਖੋ, ਥੋੜ੍ਹੀ ਜਿਹੀ ਸੇਕ ਲਈ ਇਹਨੂੰ ਵੀ। ਤੇ ਲਓ ਜੀ, ਬਣ ਕੇ ਰੋਟੀਆਂ।
आंटी, आप तो आलू की तंदूरी रोटी बहुत अच्छी बनाते हो।
अच्छा, आप भी खा लो बेटा, thank you. ਤੇ ਗਾਇਜ਼, ਆਹ ਦੇਖ ਲਓ, ਸਪੈਸ਼ਲ ਬੱਚਾ ਵੀ ਮੇਰੇ ਕੋਲ ਆਇਆ ਤੰਦੂਰੀ ਰੋਟੀ ਖਾਣ ਲਈ, ਕੋਠੇ ਤੋਂ ਦੇਖ ਕੇ ਮੇਰੇ ਕੋਲ ਆਇਆ। ਤੇ ਆਹ ਦੇਖੋ ਜੀ, ਬਣ ਕੇ ਰੋਟੀਆਂ ਸਾਡੀਆਂ ਹੋ ਗਈਆਂ ਤਿਆਰ। ਆਹ ਦੇਖ ਲਓ, ਤੰਦੂਰੀ ਦੇ ਪਰਾਂਠੇ ਆਲੂ ਵਾਲੇ। ਤੇ ਇਦਾਂ ਹੀ ਕਰਕੇ ਆਪਾਂ ਜਿਹੜਾ ਮਰਜ਼ੀ ਪਰਾਂਠਾ, ਮਿਕਸ ਆ, ਮਿੱਸੀ ਰੋਟੀ, ਕੁਝ ਵੀ ਬਣਾ ਸਕਦੇ ਆ। ਤੇ ਮੈਂ ਤੇ ਸਿੰਪਲ ਤੇ ਦੋਨੋਂ ਰੋਟੀਆਂ ਬਣਾ ਕੇ ਦਿਖਾਤੀਆਂ ਨੇ ਜੀ ਤੁਹਾਨੂੰ। ਤੇ ਇਦਾਂ ਤੁਸੀਂ ਵੀ ਬਣਾਉਣਾ, ਠੀਕ ਹੈ, ਤੇ ਮੈਨੂੰ ਦੱਸਣਾ। ਤੇ ਆਹ ਦੇਖ ਲਓ, ਮੈਂ ਜਿਹੜਾ ਤੰਦੂਰ ਬਣਾਇਆ ਸੀ ਨਾ, ਇਹ ਮੈਂ ਸਪੈਸ਼ਲੀ ਤਿਆਰ ਕੀਤਾ ਸੀ ਆਪਣਾ ਤੰਦੂਰ। ਤੇ ਗਾਇਜ਼, ਬਾਕੀ ਮਿਲਦੇ ਆ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਲਓ ਗਾਇਜ਼, ਇੱਧਰ ਆਪਾਂ ਹੁਣ ਇਹਨਾਂ ਨੂੰ ਜਿਹੜੀਆਂ ਗਰਮ ਗਰਮ ਹੈ ਨਾ, ਇਹਨਾਂ ਨੂੰ ਆਪਾਂ ਚੋਪੜ ਕੇ ਰੱਖ ਲੈਂਦੇ ਆ ਮੱਖਣ ਦੇ ਨਾਲ, ਕਿਉਂਕਿ ਜੇ ਚੋਪੜਾਂਗੇ ਨਾ ਨਾਲ ਦੀ ਨਾਲ, ਫਿਰ ਸੌਫਟ ਸੌਫਟ ਰਹਿੰਦੀਆਂ ਰੋਟੀਆਂ। ਤੇ ਹੁਣ ਆਪਾਂ ਇਹਨਾਂ ਨੂੰ ਚੋਪੜ ਕੇ ਇਹਨਾਂ ਨੂੰ ਜਿੱਦਾਂ ਮਰਜ਼ੀ ਖਾਓ। ਗਰਮੀ ਬਹੁਤ ਜ਼ਿਆਦਾ ਹੈ, ਤੰਦੂਰ ਕੋਲ ਤਾਂ ਸੱਚੀ ਪੁੱਛੋ ਨਾ ਬਹੁਤ ਗਰਮੀ ਲੱਗਦੀ ਹੈ, ਬਹੁਤ ਗਰਮੀ ਹੈ, ਰੋਟੀਆਂ ਵੀ ਗਰਮ ਹੈ। ਤੇ ਇਸੇ ਤਰ੍ਹਾਂ ਕਰਕੇ ਤੁਸੀਂ, ਗਰਮ ਬਹੁਤ ਹੈ ਬਈ। ਗਰਮ ਹੀ ਬੜੀਆਂ ਨੇ ਰੋਟੀਆਂ। ਆ ਜਾਓ, ਜਿਹਨੇ ਜਿਹਨੇ ਖਾਣੀਆਂ ਤੰਦੂਰੀ ਆਲੂ ਵਾਲੀਆਂ ਰੋਟੀਆਂ, ਤੁਸੀਂ ਵੀ ਖਾ ਸਕਦੇ ਹੋ। ਲਪੇਟ ਕੇ ਰੱਖ ਦਿੰਦੇ ਹੁਣ ਇਹਨਾਂ ਨੂੰ ਆਪਾਂ। ਬਸ।